ਅੰਮ੍ਰਿਤਸਰ ਦੇ ਘਰਿੰਡਾ ਅਤੇ ਅਜਨਾਲਾ ਦੇ ਇਲਾਕਿਆਂ ਵਿੱਚ ਨਸ਼ਿਆਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਘਰਿੰਡਾ ਪੁਲਿਸ ਨੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਕੋਲੋਂ ਛੇ ਕਿਲੋ ਹੈਰੋਇਨ, ਆਈਸ ਡਰੱਗ, ਡਰੋਨ ਅਤੇ ਪਿਸਟਲ ਬਰਾਮਦ ਕੀਤੇ ਗਏ ਨੇ। ਇਹਨਾਂ ਦੋਸ਼ੀਆਂ ਦੀ ਪਹਿਚਾਣ ਜੋਗਰਾਜ ਸਿੰਘ ਅਤੇ ਗੁਰਜੀਤ ਸਿੰਘ ਵਜੋਂ ਹੋਈ ਹੈ। ਇਹਨਾਂ ਉੱਤੇ ਐਨਡੀਪੀਐਸ ਐਕਟ ਤਹਿਤ ਕੇਸ ਵੀ ਦਰਜ ਕਰ ਲਿਆ ਗਿਆ ਹੈ। ਦੂਸਰੇ ਪਾਸੇ ਅਜਨਾਲਾ ਵਿੱਚ ਸਪੈਸ਼ਲ ਸੈੱਲ ਨੇ ਆਕਾਸ਼ਦੀਪ ਅਤੇ ਅਮਨਦੀਪ ਸਿੰਘ ਨੂੰ ਦਬੋਚਿਆ। ਇਹਨਾਂ ਦੇ ਕੋਲੋਂ ਪੰਜ ਸੌ ਸੱਤਰ ਗ੍ਰਾਮ ਹੈਰੋਇਨ, ਇੱਕ ਕਿਲੋ ਤੋਂ ਵੱਧ ਆਈਸ ਡਰੱਗ, ਦੋ ਗਲੋਕ ਪਿਸਟਲ, ਡਰੋਨ ਅਤੇ ਇੱਕ ਆਈ ਟਵੰਟੀ ਗੱਡੀ ਵੀ ਬਰਾਮਦ ਕੀਤੀ ਗਈ ਹੈ। ਦੋਨੇ ਮਾਮਲਿਆਂ ਦੇ ਵਿੱਚ ਦੋਸ਼ੀਆਂ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਹੁਣ ਖੋਲ੍ਹੇ ਜਾ ਰਹੇ ਨੇ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੀ ਕਾਲੀ ਕਮਾਈ ਦੀ ਜਾਇਦਾਦ ਵੀ ਹੁਣ ਜ਼ਬਤ ਕੀਤੀ ਜਾਵੇਗੀ। ਇਸ ਸਬੰਧ ਵਿੱਚ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਅਮਰਿੰਦਰ ਸਿੰਘ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ?
ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਾਫੀ ਸਮੇਂ ਤੋਂ ਸ਼ੁਰੂ ਕੀਤਾ ਹੋਇਆ ਅਭਿਆਨ, ਉਸ ਤਹਿਤ ਸਾਨੂੰ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਮਿਲੀ ਹੈ। ਅ, ਘਰਿੰਡਾ ਪੁਲਿਸ ਵੱਲੋਂ ਕੱਲ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਕੇ, ਯੋਗਰਾਜ ਸਿੰਘ ਅਤੇ ਗੁਰਜੀਤ ਸਿੰਘ। ਇੱਕ ਹੈਗਾ ਹੈ ਯੋਗਰਾਜ ਅਟਲਗੜ੍ਹ ਦਾ, ਗੁਰਜੀਤ ਹੈਗਾ ਹੈ ਥਾਣਾ ਘਣੀਏ ਕੇ ਬਾਂਗਰ ਗੁਰਦਾਸਪੁਰ ਦਾ। ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਪੰਜ ਕਿਲੋ ਹੈਰੋਇਨ ਜਿਹੜੀ ਹੈਗੀ ਹੈ ਉਹ ਰਿਕਵਰ ਕੀਤੀ ਹੈ। ਤੇ ਇਹਦੇ ਇਲਾਵਾ ਇੱਕ ਸਾਡਾ ਮਿਤੀ ਪੰਜ ਸੱਤ ਨੂੰ ਥਾਣਾ ਅਜਨਾਲਾ ਵਿਖੇ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀਗੀ, ਜਿਹਦੇ 'ਚ ਅਸੀਂ ਇੱਕ ਕਿਲੋ ਦੋ ਸੌ ਸਤਾਈ ਗ੍ਰਾਮ ਮੈਥੈਮਫੈਟਾਮੀਨ, ਆਈਸ ਜਿਹੜੇ ਨੂੰ ਕਹਿੰਦੇ ਨੇ ਮੈਥ, ਉਹ ਅਸੀਂ ਰਿਕਵਰ ਕੀਤੀ ਸੀਗੀ। ਉਹਦੀ ਬੈਕਵਰਡ ਲਿੰਕੇਜਸ ਅਸੀਂ ਕਾਫੀ ਵਧੀਆ ਅ, ਮਿਹਨਤ ਕਰਕੇ ਦੋ ਅ, ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ, ਆਕਾਸ਼ਦੀਪ ਸਿੰਘ ਅਤੇ ਅਮਨਦੀਪ ਸਿੰਘ। ਇਹ ਥਾਣਾ ਲੋਪੋਕੇ ਦੇ ਅ, ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਅਸੀਂ ਇੱਕ ਕੁਆਡਕੌਪਟਰ ਡਰੋਨ ਅਤੇ ਪੰਜ ਸੌ ਅ, ਗ੍ਰਾਮ ਹੈਰੋਇਨ, ਪੰਜ ਸੌ ਸੱਤਰ ਗ੍ਰਾਮ ਹੈਰੋਇਨ ਇਹਨਾਂ ਤੋਂ ਬਰਾਮਦ ਕੀਤੀ। ਤੇ ਜਿਹੜਾ ਇੱਕ ਇਹਨਾਂ ਦਾ ਮੇਨ ਦੋਸ਼ੀ ਜਿਹੜਾ ਪਹਿਲਾਂ ਅਸੀਂ ਫੜਿਆ ਸੀਗਾ, ਰਵਿੰਦਰ ਸਿੰਘ ਉਰਫ ਵਿੱਕੀ ਕੱਕੜ ਦਾ, ਇਹਦਾ ਹੀ ਮੋਡਿਊਲ ਸੀਗਾ, ਜਿਹੜਾ ਕਿ ਇਹ ਪਹਿਲਾਂ ਵੀ ਪੰਦਰਾਂ ਕਿਲੋ ਹੈਰੋਇਨ ਦੇ ਕੇਸ 'ਚ ਐਸਐਸਓਸੀ ਵੱਲੋਂ ਇਹ ਪਹਿਲਾਂ ਵੀ ਜੇਲ੍ਹ 'ਚ ਗਿਆ ਸੀਗਾ ਤੇ ਬਾਹਰ ਆਇਆ ਸੀਗਾ, ਤੇ ਫਿਰ ਸਾਡੀ ਟੀਮ ਨੇ ਇਹਨੂੰ ਫੜ ਕੇ ਇਹਦੇ ਕੋਲੋਂ ਇੱਕ ਕਿਲੋ ਦੋ ਸੌ ਸਤਾਈ ਗ੍ਰਾਮ ਆਈਸ ਮੈਥ ਇਹਦੇ ਕੋਲੋਂ ਰਿਕਵਰ ਕੀਤੀ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮਾਣਯੋਗ ਡੀਆਈਜੀ ਸਾਹਿਬ ਸਰਦਾਰ ਨਾਨਕ ਸਿੰਘ ਜੀ ਦੀ ਅ, ਦਿਸ਼ਾ ਨਿਰਦੇਸ਼ ਹੇਠ ਅੰਮ੍ਰਿਤਸਰ ਦਿਹਾਤੀ ਪੁਲਿਸ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਸਤਰਕ ਹੈ।
ਸਾਡੀ ਜਿਹੜੀ ਕਾਰਗੁਜ਼ਾਰੀ ਹੈ ਨਸ਼ਿਆਂ ਦੇ ਵਿਰੁੱਧ, ਬਿਲਕੁਲ ਇੱਦਾਂ ਹੀ ਜਾਰੀ ਰਹੇਗੀ ਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਤੁਹਾਨੂੰ ਵੱਡੀਆਂ ਸਫਲਤਾਵਾਂ ਬਾਰੇ ਦੱਸਾਂਗੇ। ਧੰਨਵਾਦ।
ਸਰ, ਬੇਸ਼ੱਕ ਥਾਣੇ ਵੱਖੋ ਵੱਖ ਆ, ਕਿ ਇਹਨਾਂ ਦੋਵਾਂ ਦਾ ਕਨੈਕਸ਼ਨ ਆਪਸ ਵਿੱਚ ਹੈ ਕੋਈ?
ਨਹੀਂ, ਇਹਦੇ 'ਚ ਹਜੇ ਫਿਲਹਾਲ ਇਹਨਾਂ ਦੋਵਾਂ ਦਾ ਕੋਈ ਕਨੈਕਸ਼ਨ ਨਹੀਂ ਹੈਗਾ। ਇੱਕ ਕਨੈਕਸ਼ਨ ਜਿਹੜਾ ਕਾਮਨ ਦੋਨਾਂ 'ਚ ਇਹ ਆਇਆ ਹੈ ਕਿ ਇਹ ਜਿਹੜੀ ਖੇਪ ਹੈ, ਦੋਵਾਂ ਕੇਸਾਂ 'ਚ ਹੀ ਡਰੋਨ ਰਾਹੀਂ ਜਿਹੜੀ ਪਾਰੋਂ ਜਿਹੜੀ ਸਾਡੀ ਆਈਐਸਆਈ ਏਜੰਸੀ ਜਿਹੜੀ ਹੈਗੀ ਹੈ ਪਾਕਿਸਤਾਨ ਦੀ, ਜਿਹੜਿਆਂ ਦੇ ਬੜੇ ਹੀ ਮਾੜੇ ਇਰਾਦੇ ਨੇ ਕਿ ਸਾਡੀ ਜਿਹੜੀ ਜਵਾਨੀ ਨੂੰ ਖਰਾਬ ਕਰਨ ਦੇ, ਉਹ ਡਰੋਨ ਰਾਹੀਂ ਇਹਨਾਂ ਨੇ ਜਿਹੜੇ ਹੈਗੀ ਹੈ ਖੇਪ ਦੋਵਾਂ ਕੇਸਿਸ 'ਚ ਭੇਜੀ ਸੀ।
ਸਰ, ਇਹ ਡਰੋਨ ਜਿਹੜਾ ਫੜਿਆ, ਇਹ ਪਾਕਿਸਤਾਨੋਂ ਆਇਆ ਸੀ ਜਾਂ ਇੱਧਰ ਦਾ ਸੀ? ਇਹ ਭੇਜਦਾ ਸੀ?
ਇਹ ਇੱਧਰ ਵਾਲੇ ਬੰਦਿਆਂ ਦੇ ਹੀ ਡਰੋਨ ਸੀਗਾ ਜੀ। ਇਹ ਜਿਹੜੇ ਆਕਾਸ਼ਦੀਪ ਤੇ ਅਮਨਦੀਪ ਨੂੰ ਅਸੀਂ ਫੜਿਆ, ਇਹ ਇਹ ਡਰੋਨ ਵਰਤਦੇ ਸੀਗੇ ਜੀ।
ਪਿਛਲੇ ਦਿਨ ਸਰ ਇੱਕ ਹੋਰ ਵਾਰਦਾਤ ਹੋਈ ਸੀ, ਉਹਨਾਂ 'ਚ ਨਹੀਂ ਕੋਈ ਲਿੰਕ ਹੈਗਾ ਜਿਸ ਦੇ ਵਿੱਚ ਫਾਇਰਿੰਗ ਹੋਈ ਸੀ ਤੁਹਾਡੀ ਟੀਮ ਦੀ ਤੇ ਇੱਕ ਜਿਹਦਾ ਅੰਮ੍ਰਿਤਸਰ ਵੀ ਐਨਕਾਊਂਟਰ ਹੋਇਆ, ਉਹ ਇੱਕ ਰਾਹਗੀਰ ਦੀ ਡੈਥ ਸੀ?
ਨਹੀਂ, ਉਹ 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 ਜਿਹੜਾ ਵਿਕਰਮ ਵਿੱਕੀ ਹੈ, ਉਹ ਵੱਖਰਾ ਹੈਗਾ। ਉਹ ਸਾਡਾ ਵੀ ਵਾਂਟਡ ਅਕਿਊਜ਼ਡ ਹੈਗਾ, ਜਿਹੜਾ ਅੰਮ੍ਰਿਤਸਰ ਸਿਟੀ ਪੁਲਿਸ ਵੱਲੋਂ ਫੜਿਆ ਗਿਆ। ਉਹ ਦੂਸਰਾ ਵਿੱਕੀ ਹੈਗਾ, ਇਹ ਦੂਸਰਾ ਵਿੱਕੀ।
ਇਹ ਇਹਨਾਂ ਦੇ ਉੱਤੇ ਸਰ ਪੁਰਾਣੇ ਕੋਈ ਕੇਸ ਇਹਨਾਂ ਦੇ ਕੋਈ
ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਵਿੰਦਰ ਉਰਫ ਵਿੱਕੀ ਜਿਹੜਾ ਇਹ ਜਿਹੜਾ ਸਾਡਾ ਆਈਸ ਵਾਲਾ ਕੇਸ ਹੈਗਾ, ਇਹਦੇ ਖਿਲਾਫ ਜਿਹੜੇ ਹੈਗੇ ਆ ਇੱਕ ਪੰਦਰਾਂ ਕੇਜੀ ਹੈਰੋਇਨ ਦਾ ਇਹਦੇ 'ਚ ਕੇਸ ਦਰਜ ਹੈ ਰਜਿਸਟਰ।
ਸਰ, ਯੁਵਰਾਜ ਤੇ ਗੁਰਜੀਤ ਸਿੰਘ ਦੇ ਹੁਣ ਤੱਕ ਕਿੰਨੇ ਮਾਮਲੇ ਦਰਜ ਹੈ? ਪਹਿਲਾਂ ਵੀ ਇਹ ਜਿਹੜੇ ਆ ਵੀ ਧੰਦਾ ਖੁਦ ਦਾ ਕਰ ਰਿਹਾ ਸੀ?
ਇਹਨਾਂ ਦੋਵਾਂ ਤੇ ਹਜੇ ਫਿਲਹਾਲ ਸਾਨੂੰ ਕੋਈ ਕੇਸ ਸਾਹਮਣੇ ਨਹੀਂ ਆਇਆ। ਬਾਕੀ ਅਸੀਂ ਤਾਂ ਵੀ ਪ੍ਰੋਪਰਲੀ ਜਿਹੜੀ ਹੈਗੀ ਹੈ ਪੁੱਛਗਿੱਛ ਇਹਨਾਂ ਦੀ ਕਰ ਰਹੇ ਹਾਂ। ਇਹਨਾਂ ਦਾ ਜਿਹੜਾ ਪੂਰਾ ਨੈਟਵਰਕ ਹੈ, ਪੂਰਾ ਫਾਰਵਰਡ ਤੇ ਬੈਕਵਰਡ ਲਿੰਕੇਜਸ ਕਿੱਥੋਂ ਲੈ ਕੇ ਆਉਂਦੇ ਸੀਗੇ ਪਹਿਲਾਂ ਦੀਆਂ ਖੇਪਾਂ ਇਹਨਾਂ ਦੀਆਂ ਤੇ ਕਿਹੜੇ ਨੂੰ ਅੱਗੇ ਵੰਡਦੇ ਸੀਗੇ ਤੇ ਇਹਨਾਂ ਨਾਲ ਫਾਈਨੈਂਸ਼ੀਅਲੀ ਜਿਹੜੇ ਵੀ ਬੰਦੇ ਇਨਵੋਲਵ ਸੀਗੇ, ਉਹ ਸਾਰੇ ਅਸੀਂ ਪ੍ਰੋਪਰਲੀ ਇਹ ਦੇਖ ਰਹੇ ਹਾਂ। ਤੇ
ਬਹੁਤ ਸਾਰੇ ਸਰ, ਅਹ ਤੁਸੀਂ ਪਿਛਲੇ ਸਮੇਂ ਦੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲਿਆ, ਬਹੁਤ ਸਾਰੇ ਅਕਿਊਜ਼ਡ ਤੁਸੀਂ ਫੜੇ ਨੇ, ਕਾਫੀ ਹੈਵੀ ਰਿਕਵਰੀਜ਼ ਵੀ ਹੋਈਆਂ ਨੇ, ਬਟ ਇਹ ਜਿਹੜੇ ਨਵੇਂ ਬੰਦੇ ਨੇ ਜਾਂ ਇਹ ਵੈਕਿਊਮ ਵਿੱਚ ਕ੍ਰੀਏਟ ਹੋਣ ਕਰਕੇ ਇਹ ਨਵਾਂ ਕੰਮ ਸ਼ੁਰੂ ਕਰ ਰਹੇ ਨੇ ਜਾਂ ਪੁਰਾਣੇ ਤੁਹਾਡੀ ਨਜ਼ਰ ਤੋਂ ਕਿਤੇ ਬਚੇ ਰਹੇ ਸੀਗੇ? ਕਿਉਂਕਿ ਰਿਕਵਰੀਜ਼ ਅਜੇ ਤੱਕ ਵੀ ਚੱਲੀਆਂ ਨੇ, ਉਧਰੋਂ ਵੀ ਕੋਸ਼ਿਸ਼ ਹੋ ਰਹੀ ਆ ਹੈਵੀ ਰਿਕਵਰੀ।
ਜੀ ਬਿਲਕੁਲ ਜੀ, ਜਿਹੜਾ ਸਾਡੀ ਬਿਲਕੁਲ ਟਾਰਗੇਟਿਡ ਅਪਰੋਚ ਹੁੰਦੀ ਹੈ, ਜਿਹੜੇ ਵੀ ਸਾਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਯੁੱਧ ਨਸ਼ਿਆਂ ਵਿਰੁੱਧ 'ਚ ਸਾਨੂੰ ਲੋਕਾਂ ਵੱਲੋਂ ਬਹੁਤ ਹੀ ਭਰਪੂਰ ਸਹਿਯੋਗ ਮਿਲ ਰਿਹਾ ਤੇ ਲੋਕਾਂ ਵੱਲੋਂ ਹੀ ਸਾਨੂੰ ਇਨਫੋਰਮੇਸ਼ਨ ਜਿਹੜੀ ਸ਼ੇਅਰ ਹੋ ਜਾਂਦੀ ਹੈ ਕਿ ਇਹ ਫਲਾਣਾ ਬੰਦਾ ਹੈਗਾ, ਇਹ ਫਲਾਣੇ ਪਿੰਡ ਦਾ ਹੈਗਾ, ਇਹਦੀ ਜ਼ਮੀਨ ਜਾਇਦਾਦ ਕਾਫੀ ਵੱਧ ਰਹੀ ਹੈ ਤੇ ਇਹ ਜ਼ਰੂਰ ਕੰਮ ਕਰਦਾ ਹੋਣਾ, ਤੇ ਅਸੀਂ ਉਹਦੇ 'ਤੇ ਟਰੈਪ ਲਾਉਂਦੇ ਹਾਂ। ਜਾਨੂੰ ਸਾਨੂੰ ਜਦੋਂ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਇੱਦਾਂ ਦੀ, ਅਸੀਂ ਉਹਨਾਂ ਨੂੰ ਟਰੈਪ ਲਾ ਕੇ ਪ੍ਰੋਪਰਲੀ ਜਿਹੜਾ ਹੈਗਾ ਸਾਡੀ ਛਾਣਬੀਨ ਕਰਕੇ ਫਿਰ ਅਸੀਂ ਉਹਨਾਂ ਨੂੰ ਇੱਦਾਂ ਕਾਬੂ ਕਰ ਰਹੇ ਹਾਂ।
ਆਕਾਸ਼ਦੀਪ ਤੇ ਅਮਨਦੀਪ ਦੇ ਵਿੱਚ ਕੀ ਤਾਲੁਕ ਹੈ ਜੀ ਆਪਸ ਵਿੱਚ? ਇਹਨਾਂ ਦੀ ਪ੍ਰੋਫਾਈਲ ਕੀ ਆ? ਪਹਿਲਾਂ ਵੀ ਮਾਮਲੇ ਇਹਨਾਂ ਦੇ ਉੱਪਰ ਦਰਜ ਹੈ?
ਆਕਾਸ਼ਦੀਪ ਤੇ ਜਿਹੜੇ ਅਮਨਦੀਪ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਰਵਿੰਦਰ ਉਰਫ ਵਿੱਕੀ ਜਿਹੜਾ ਸੀਗਾ ਇਹਦੇ ਮੋਡਿਊਲ ਦੇ ਮੈਂਬਰਸ ਨੇ।
ਇੱਕ ਹੈਗਾ ਜੀ ਭੱਗੂਪੁਰ ਦਾ ਤੇ ਇੱਕ ਹੈਗਾ ਲੋਧੀ ਗੁੱਜਰ ਪਿੰਡ ਦਾ। ਇਹ ਦੋਵੇਂ ਥਾਣਾ ਲੋਪੋਕੇ ਦੇ ਅੰਡਰ ਆਉਂਦੇ ਨੇ ਤੇ ਇਹਦੇ ਇਹ ਫੁੱਟ ਸੋਲਜਰ ਸੀਗੇ ਰਵਿੰਦਰ ਵਿੱਕੀ ਦੇ। ਇਹਨਾਂ ਨੂੰ ਅ, ਅਸੀਂ ਜਦੋਂ ਕਾਬੂ ਕੀਤਾ, ਫਿਰ ਇਹਨਾਂ ਨੇ ਦੱਸਿਆ ਕਿ ਰਵਿੰਦਰ ਦੇ ਕਹਿਣ ਤੇ ਇਹ ਡਰੋਨ ਵੀ ਵਰਤਦੇ ਸੀਗੇ ਤੇ ਇਹਨਾਂ ਦੇ ਪਹਿਲਾਂ ਵੀ ਇਹਨਾਂ ਨੇ ਖੇਪਾਂ ਕਾਫੀ ਚੁੱਕੀਆਂ।
ਓਵਰਆਲ
ਬਿਲਕੁਲ ਬਾਰਡਰ ਨਾਲ ਲੱਗਦਾ ਸਰ, ਇਹ ਕਿੰਨੇ ਚਿਰ ਤੋਂ ਧੰਦਾ ਕਰ ਰਹੇ ਸੀ, ਮਤਲਬ ਕਿੰਨੇ ਕੁ ਹੁਣ ਤੱਕ ਜਿਹੜੇ ਲਾ ਚੁੱਕੇ ਆ?
ਇਹ ਸਾਰੀ ਅਸੀਂ ਪ੍ਰੋਪਰਲੀ ਪੁੱਛਗਿੱਛ ਕਰ ਰਹੇ ਹਾਂ, ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀਗੇ, ਕਿੰਨੀਆਂ ਇਹਨਾਂ ਨੇ ਖੇਪਾਂ ਪਹਿਲਾਂ ਚੁੱਕੀਆਂ ਨੇ ਤੇ ਕਿਹੜੇ ਕਿਹੜੇ ਇਹਨਾਂ ਦੇ ਹੋਰ ਵੀ ਸਾਥੀ ਨੇ, ਉਹ ਸਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ। ਪ੍ਰੋਪਰਲੀ ਥੋਰਲੀ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ
ਡਰੋਨ ਦੀ ਸਰ, ਡਰੋਨ ਦੀ ਕਿੰਨੀ ਕੁ ਵਰਤੋਂ ਹੋ ਚੁੱਕੀ ਸੀ ਹੁਣ ਤੱਕ ਜਿਹੜਾ ਇਹਨਾਂ ਨੇ?
ਇਹਨੂੰ ਵੀ ਅਸੀਂ ਡਰੋਨ ਨੂੰ ਵੀ ਇਹਦਾ ਵੀ ਫੋਰੈਂਸਿਕ ਐਨਾਲਿਸਿਸ ਕਰਾ ਕੇ ਇਹਦੇ ਵੀ ਟੈਕਨੀਕਲ ਐਨਾਲਿਸਿਸ ਕਰਾਵਾਂਗੇ ਕਿ ਇਹਨੇ ਕਿੰਨੀ ਕੁ ਵਾਰੀ ਜਿਹੜੀ ਹੈਗੀ ਹੈ ਉਡਾਨ ਭਰੀ ਹੈ, ਇੱਧਰ ਤੋਂ ਉੱਧਰ ਜੇ ਗਿਆ ਹੈ। ਤੇ ਅਸੀਂ ਇਹ ਵੀ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ।
ਯੁੱਧ ਨਸ਼ੇ ਦੇ ਵਿਰੁੱਧ ਸਰ ਕਿਸ ਲੈਵਲ ਤੇ ਚੱਲ ਰਿਹਾ ਜੀ ਇਹ?
ਆਕਾਸ਼ਦੀਪ ਸਿੰਘ ਕਿਸੇ ਸਾਬਕਾ ਸਰਪੰਚ ਦਾ ਪੁੱਤਰ ਹੈ?
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਲੋਕਾਂ ਦੇ ਸਹਿਯੋਗ ਨਾਲ, ਭਾਰੀ ਸਹਿਯੋਗ ਨਾਲ ਜਿਹੜਾ ਇਹ ਕੰਟੀਨਿਊ ਹੋ ਰਿਹਾ ਹੈ। ਸਾਰੇ ਲੋਕੀ ਚਾਹੁੰਦੇ ਨੇ ਕਿ ਪੰਜਾਬ 'ਚੋਂ ਜਿਹੜਾ ਨਸ਼ਾ ਖਤਮ ਹੋਵੇ, ਮੁੜ ਪੰਜਾਬ ਰੰਗਲਾ ਪੰਜਾਬ ਬਣੇ, ਤੇ ਉਹਦੇ ਤਹਿਤ ਹੀ ਅਸੀਂ ਜਿਹੜੀਆਂ ਹੈਗੀਆਂ ਅ, ਸਾਰੀ ਕਾਰਵਾਈ ਸਾਡੀ ਚੱਲਦੀ ਜਾ ਰਹੀ ਹੈ ਲਗਾਤਾਰ ਤੇ ਅੱਗੇ ਵੀ ਆਉਣ ਵਾਲੇ ਸਮੇਂ 'ਚ ਲੋਕਾਂ ਦੇ ਸਹਿਯੋਗ ਨਾਲ ਅਸੀਂ ਜਾਰੀ ਰੱਖਾਂਗੇ।
ਆਕਾਸ਼ਦੀਪ ਸਿੰਘ ਸਰ ਕਿਸੇ ਸਿਆਸਤਦਾਨ ਦੇ ਨਾਲ ਹੈ, ਕਿਉਂਕਿ ਫਾਦਰ ਸਾਹਿਬ ਜਿਹੜੇ ਸਰਪੰਚ ਰਹਿ ਚੁੱਕੇ ਨੇ ਪੰਜਾਬ।
ਨਹੀਂ, ਹਜੇ ਤੱਕ ਇਦਾਂ ਦਾ ਕੋਈ ਲਿੰਕ ਸਾਹਮਣੇ ਨਹੀਂ ਆਇਆ ਹੈ। ਜੇ ਆਏਗਾ, ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ।